ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਸੁਰਿੰਦਰ ਸਿੰਘ ਗਰੋਆ ਚੰਡੀਗੜ੍ਹ ਤੋਂ। ਅੱਜ ਤੋਂ 4 ਦਿਨ ਪਹਿਲਾਂ 2 ਦਸੰਬਰ ਨੂੰ ਅਕਾਲ ਤਖਤ ਸ੍ਰੀ ਹਰਿਮੰਦਰ ਸਾਹਿਬ ਵਿਖੇ ਜਿਹੜੀ ਇੱਕ ਸਿੱਖ ਜਗਤ ਦੀ ਬਹੁਤ ਵੱਡੀ ਇਕੱਤਰਤਾ, ਇਤਿਹਾਸਕ ਇਕੱਤਰਤਾ ਹੋਈ ਸੀ, ਜਿੱਥੇ ਸਿੰਘ ਸਾਹਿਬਾਨ ਨੇ ਜਿਹੜੇ ਸਿੱਖ ਸਿਆਸਤ ਦੇ ਨਾਲ ਜੁੜੇ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਨੂੰ ਬੁਲਾ ਕੇ ਜਿਹੜੀ ਸਜ਼ਾ ਸੁਣਾਈ ਸੀ, ਉਹ ਸਜ਼ਾ ਪੂਰੀ ਕਰਨ ਦੀ ਪ੍ਰਕਿਰਿਆ ਚੱਲ ਰਹੀ ਹੈ। ਇੱਕ ਕੁਛ ਉਹਦੇ ਵਿੱਚ ਆਦੇਸ਼ ਵੀ ਸੀ। ਇੱਕ ਆਦੇਸ਼ ਇਹ ਸੀ ਕਿ ਅਗਲੇ 3 ਦਿਨਾਂ ਦੇ ਅੰਦਰ, ਯਾਨੀ ਕਿ 5 ਦਸੰਬਰ ਤੱਕ, ਜਿਨ੍ਹਾਂ ਨੇ ਵੀ ਸ਼੍ਰੋਮਣੀ ਅਕਾਲੀ ਦਲ ਤੋਂ ਅਸਤੀਫੇ ਦਿੱਤੇ ਆ, ਉਹਨਾਂ ਨੂੰ ਪ੍ਰਵਾਨ ਕਰਕੇ ਇਸ ਦੀ ਸੂਚਨਾ ਅਕਾਲ ਤਖਤ ਸਕੱਤਰੇਤ ਵਿੱਚ ਜਿਹੜੀ ਆ ਉਹ ਦਿੱਤੀ ਜਾਵੇ। ਇਹ ਹੁਣ ਫੈਸਲੇ ਤੇ ਅਮਲ ਜਿਹੜਾ ਆ ਲਮਕਦਾ ਜਾ ਰਿਹਾ ਆ। ਸ਼੍ਰੋਮਣੀ ਅਕਾਲੀ ਦਲ ਨੇ ਆਪਣੀ ਮੀਟਿੰਗ ਨਹੀਂ ਕੀਤੀ ਸੀ, ਜਿਹਦੇ ਵਿੱਚ ਇਹ 5 ਦਸੰਬਰ ਤੱਕ ਜਿਹੜੇ ਅਸਤੀਫੇ ਸੀ, ਜਿਨ੍ਹਾਂ ਵਿੱਚ ਸੁਖਬੀਰ ਸਿੰਘ badal ਦਾ ਵੀ ਪਾਰਟੀ ਪ੍ਰਧਾਨ ਦਾ ਅਸਤੀਫਾ ਸੀ, ਇਹ ਹੋਰ ਸੀ 2 ਜਾਂ 3 ਅਸਤੀਫੇ, ਉਹ ਮਨਜ਼ੂਰ ਕਰਨੇ ਪੈਣੇ ਸੀਗੇ, ਲੇਕਿਨ ਉਹ ਨਹੀਂ ਹੋਏ। ਕੱਲ੍ਹ ਤੱਕ ਸਾਰੇ ਉਡੀਕਦੇ ਰਹੇ ਕਿ ਕੋਈ ਨਾ ਕੋਈ ਇਹਦੇ ਬਾਰੇ ਜਾਣਕਾਰੀ ਮਿਲੇਗੀ, ਤੇ ਅਖੀਰ ਸ਼ਾਮੀ ਇਹ ਪਤਾ ਲੱਗਿਆ ਕਿ 6 ਦਸੰਬਰ, ਯਾਨੀ ਕਿ ਅੱਜ ਸ਼ਾਮ ਨੂੰ 3 ਵਜੇ ਚੰਡੀਗੜ੍ਹ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਦਫ਼ਤਰ ਵਿੱਚ ਕੋਰ ਕਮੇਟੀ ਦੀ ਮੀਟਿੰਗ ਬੁਲਾਈ ਆ, ਜਿਹਦੇ ਵਿੱਚ ਸਿਰਫ ਇੱਕ ਮੁੱਦਾ ਹੀ ਰੱਖਿਆ ਗਿਆ ਆ ਕਿ ਸੁਖਬੀਰ ਸਿੰਘ badal ਉੱਪਰ ਜਿਹੜਾ ਸ੍ਰੀ ਹਰਿਮੰਦਰ ਸਾਹਿਬ ਕੰਪਲੈਕਸ ਦੇ ਬਾਹਰ ਸੇਵਾ ਨਿਭਾਉਣ ਦੇ ਸਮੇਂ ਹਮਲਾ ਹੋਇਆ ਸੀ, ਉਹਦੇ ਤੇ ਚਰਚਾ ਕੀਤੀ ਜਾਵੇ, ਉਹਦੀ ਨਿਖੇਧੀ ਕੀਤੀ ਜਾਵੇ। ਅੱਜ ਹੋਰ ਕੋਈ ਮੁੱਦਾ ਨਹੀਂ ਇਹਨਾਂ ਦੀ ਮੀਟਿੰਗ ਦੇ ਵਿੱਚ। ਤੇ ਫਿਰ ਗੱਲ ਨਿਕਲਦਿਆਂ ਨਿਕਲਦਿਆਂ ਇਹ ਪਤਾ ਲੱਗੀ, ਪਾਰਟੀ ਦੇ ਬੁਲਾਰੇ ਦਲਜੀਤ ਸਿੰਘ ਚੀਮਾ ਨੇ ਦੱਸਿਆ ਕਿ ਜੋ ਫੈਸਲਾ 5 ਦਸੰਬਰ ਤੱਕ ਸੀ, ਪਾਰਟੀ ਦੇ ਜਿਹੜੇ ਅਹੁਦੇਦਾਰਾਂ ਦੇ ਅਸਤੀਫੇ ਆਏ ਸੀ, ਉਹਨਾਂ ਨੂੰ ਪ੍ਰਵਾਨ ਕਰਨ ਦਾ, ਉਸ ਸੰਬੰਧੀ ਅਕਾਲ ਤਖਤ ਤੋਂ ਥੋੜ੍ਹੀ ਸਮਾਂ ਲੈ ਲਿਆ ਗਿਆ ਆ, 2 ਹਫ਼ਤਿਆਂ ਦਾ, ਕਿਉਂਕਿ ਜਿਹੜੀ ਸੇਵਾ ਆ, ਜਿਨ੍ਹਾਂ ਨੂੰ ਸਜ਼ਾ ਹੋਈ ਆ, ਤਨਖਾਹ ਲੱਗੀ ਆ, ਉਹ ਨਿਭਾ ਰਹੇ ਆ ਤੇ ਉਹ ਜਿਸ ਦਿਨ ਸਮਾਪਤ ਹੋ ਜਾਏਗੀ, ਜਿਹਦੀ ਸੰਭਾਵਨਾ ਸ਼ਾਇਦ 12 ਦਸੰਬਰ ਤੱਕ ਬਣਦੀ ਹੈ ਕਿ ਉਹ ਸਜ਼ਾ 12 ਦਸੰਬਰ ਤੱਕ ਪੂਰੀ ਹੋਏਗੀ, ਉਸ ਤੋਂ ਬਾਅਦ ਹੀ ਮੀਟਿੰਗ ਕੀਤੀ ਜਾਏਗੀ ਤੇ ਫਿਰ ਉਹਨਾਂ ਤੇ ਕੀਤਾ ਜਾਏਗਾ ਫੈਸਲਾ। ਤੇ ਇਹ ਵੀ ਦਲਜੀਤ ਸਿੰਘ ਚੀਮਾ ਨੇ ਕਿ ਦੱਸਿਆ ਵੀ ਅਕਾਲ ਤਖਤ ਨੇ ਉਹਨਾਂ ਦੀ ਇਹ ਮੰਗ ਪ੍ਰਵਾਨ ਕਰ ਲਈ ਹੈ। ਦੂਸਰੇ ਪਾਸੇ ਅੱਜ ਜੇ ਕੋਰ ਕਮੇਟੀ ਦੀ ਮੀਟਿੰਗ ਚੰਡੀਗੜ੍ਹ ਦੇ ਵਿੱਚ ਹੋ ਸਕਦੀ ਸੀ, ਤਾਂ ਕੱਲ੍ਹ 5 ਦਸੰਬਰ ਨੂੰ ਸ਼੍ਰੀ ਅਨੰਦਪੁਰ ਸਾਹਿਬ ਵੀ ਕਿਉਂ ਨਹੀਂ ਇਹ ਮੀਟਿੰਗ ਬੁਲਾ ਕੇ ਉੱਥੇ ਸਾਰਾ ਜਿਹੜਾ ਸੀ ਉਹਨਾਂ ਅਸਤੀਫਿਆਂ ਦੀ ਪ੍ਰਵਾਨਗੀ ਦਾ ਫੈਸਲਾ ਲੈ ਲਿਆ ਜਾਂਦਾ। ਉੱਥੇ ਤਾਂ ਸਾਰੇ ਲੀਡਰ ਹਾਜ਼ਰ ਸੀਗੇ, ਪਰ ਪਤਾ ਨਹੀਂ ਸ਼ਾਇਦ ਕੋਈ ਵਜ੍ਹਾ ਵੀ ਹੋ ਸਕਦੀ ਹੈ ਕਿ ਇਹਨੂੰ ਅਜੇ ਹਾਲ ਦੀ ਘੜੀ ਟਾਲਿਆ ਜਾਵੇ, ਕਿਉਂਕਿ ਜਦੋਂ ਚਰਚਾ ਚੱਲ ਰਹੀ ਸੀ ਕਿ ਅਕਾਲੀ ਦਲ ਦਾ ਹੁਣ ਅੱਗੇ ਕੀ ਪ੍ਰੋਗਰਾਮ ਆ, ਤਾਂ ਦਲਜੀਤ ਸਿੰਘ ਚੀਮਾ ਨੇ ਕਿਹਾ ਸੀ, ਸਜ਼ਾ ਪੂਰੀ ਹੋਣ ਦਿਓ, ਬਾਅਦ ਦਾ ਬਾਅਦ ਚ ਸੋਚਾਂਗੇ। ਕਈ ਵਾਰੀ ਇਹੋ ਜਿਹੀ ਗੱਲ ਕਰ ਜਾਂਦੇ ਆ ਜਿੱਥੋਂ ਐਂ ਲੱਗਦਾ ਵੀ ਉਹ ਕੋਈ ਹੋਰ ਰਸਤਾ ਕੱਢਣ ਦੀ ਕੋਸ਼ਿਸ਼ ਕਰਨਗੇ। ਜਿਵੇਂ ਜਦੋਂ ਸੁਖਬੀਰ ਸਿੰਘ badal ਅਕਾਲ ਤਖਤ ਦੇ ਉੱਤੇ ਬਾਅਦ ਦੇ ਵਿੱਚ ਗਏ ਆ, ਜਾ ਕੇ ਇਹਨਾਂ ਨੇ ਜਾ ਕੇ ਉੱਥੇ ਬੇਨਤੀ ਕਰਨ ਗਏ ਸੀ ਕਿ ਮੇਰੇ ਤੇ ਜਿਹੜੀ ਮੈਨੂੰ ਸਜ਼ਾ ਦਾ ਫੈਸਲਾ ਉਹ ਜਲਦੀ ਸੁਣਾਇਆ ਜਾਵੇ, ਤੇ ਉੱਥੇ ਖੜ੍ਹਿਆਂ ਖੜ੍ਹਿਆਂ ਨੇ ਜਦੋਂ ਮੀਡੀਆ ਨੇ ਪੁੱਛਿਆ ਤਾਂ ਉਹਨਾਂ ਦੇ ਮੂੰਹੋਂ ਇਹ ਨਿਕਲ ਗਿਆ ਸੀ ਕਿ ਇੱਕ ਧੜੇ ਨੇ ਕੂੜ ਕਬਾੜ ਜਿਹੜਾ ਆ ਸਾਡੇ ਖਿਲਾਫ ਸਾਜ਼ਿਸ਼ ਰਚ ਕੇ ਬੋਲਿਆ ਆ। ਤੇ ਉਹ ਜਦੋਂ ਇੱਦਾਂ ਦੀਆਂ ਕੂੜ ਕਬਾੜ ਦੀਆਂ ਗੱਲਾਂ ਕਰਨ ਡਏ ਸੀ ਤਾਂ ਉੱਥੋਂ ਫਿਰ ਪ੍ਰਭਾਵ ਇਹੀ ਜਾ ਰਿਹਾ ਸੀ ਵੀ ਜਿਹੜੀ ਤੈਨੂੰ ਤਨਖਾਹ ਲਾਈ ਗਈ ਹੈ ਸੁਖਬੀਰ badal ਨੂੰ, ਅਕਾਲ ਤਖਤ ਤੋਂ ਤਨਖਾਹੀਆ ਘੋਸ਼ਿਤ ਕੀਤਾ ਗਿਆ ਆ, ਉਹ ਜਿਹੜਾ ਕੂੜ ਕਬਾੜ ਆ ਉਹਦੇ ਉੱਤੇ ਹੀ ਕਰ ਦਿੱਤਾ ਗਿਆ। ਤੇ ਸਾਰੇ ਕਹਿੰਦੇ ਸੀ ਕਿ ਸਜ਼ਾ ਪੂਰੀ ਹੋਣ ਤੋਂ ਬਾਅਦ ਵੀ ਇਹ ਦੋਸ਼ਾਂ ਤੋਂ ਮੁੱਕਰ ਸਕਦਾ ਆ ਕਿ ਮੇਰੇ ਤੇ ਚਾਹੇ ਝੂਠੇ ਵੀ ਦੋਸ਼ ਲਾਏ ਸੀ, ਮੈਂ ਉਹ ਵੀ ਪ੍ਰਵਾਨ ਕਰ ਲਏ। ਪਰ ਇੱਦਾਂ ਨਹੀਂ ਹੋਇਆ। ਜਦੋਂ 2 ਦਸੰਬਰ ਨੂੰ ਅਕਾਲ ਤਖਤ ਤੇ ਸੁਣਵਾਈ ਹੋਈ ਤਾਂ ਅਕਾਲ ਤਖਤ ਤੇ ਜਥੇਦਾਰਾਂ ਨੇ ਉੱਥੇ ਇੱਕ ਇੱਕ ਦੋਸ਼ ਪੂਰੀ ਡਿਟੇਲ ਦੇ ਵਿੱਚ ਉਹਨੂੰ ਦੱਸ ਕੇ ਫਿਰ ਉਹਨੂੰ ਪੁੱਛਿਆ ਕਿ ਹਾਂ ਜਾਂ ਨਾ ਵਿੱਚ ਬੋਲ ਕੇ ਇਹ ਤੇਰੇ ਕੋਲੋਂ ਗੁਨਾਹ ਹੋਏ ਆ।
ਉਹ ਸਾਰੇ ਪ੍ਰਵਾਨ ਕੀਤੇ ਤੇ ਮਾਹੌਲ ਹੀ ਕੁਝ badal ਗਿਆ, ਕਿਉਂਕਿ ਇਸ ਤਰ੍ਹਾਂ ਤਾਂ ਇਹਨਾਂ ਨੇ, ਅਕਾਲੀ ਦਲ ਨੇ ਕਦੇ ਵੀ ਨਹੀਂ ਸੀ ਮੰਨਿਆ ਇਕੱਲੇ ਇਕੱਲੇ ਦੋਸ਼ ਨੂੰ, ਤੇ ਸਮੁੱਚੇ ਤੌਰ ਤੇ ਕਰਦੇ ਸੀ ਗਲਤੀਆਂ ਹੋ ਗਈਆਂ ਸਾਡੇ ਕੋਲੋਂ, ਅਸੀਂ ਸਾਰੇ ਦੋਸ਼ ਆਪਣੀ ਝੋਲੀ ਪਾਉਂਦੇ ਹਾਂ। ਹੁਣ ਸਾਰੇ ਦੋਸ਼ ਜਿਹੜੇ ਆ ਤੇ ਵਿੱਚ ਕੂੜ ਕਬਾੜ ਸ਼ਬਦ ਕਿੱਥੋਂ ਆ ਗਿਆ? ਖੈਰ, ਇਹ ਸਿਲਸਿਲਾ ਚੱਲੇਗਾ। ਤੇ ਹੁਣ ਇਹ ਵੀ ਪਤਾ ਲੱਗਿਆ ਹੈ ਕਿ ਜਿਹੜੇ ਇਹਨਾਂ ਤੋਂ ਅਲੱਗ ਹੋਏ ਸੀਗੇ sudhar lehar ਵਾਲੇ, ਉਹ ਵੀ ਆਪਣੀ ਮੀਟਿੰਗ ਜਿਹੜੀ ਉਹਨਾਂ ਨੇ ਐਤਵਾਰ, ਅੱਜ ਤੋਂ ਕਹਿ ਲਓ ਕਿ 2 ਦਿਨ ਬਾਅਦ ਕਰਨੀ ਸੀ, ਉਹ ਵੀ ਮੁਲਤਵੀ ਕਰ ਰਹੇ ਆ। ਉਹ ਵੀ ਇਹ ਕਹਿ ਰਹੇ ਆ ਕਿ ਜਦੋਂ ਤੱਕ ਸੁਖਬੀਰ badal ਦਾ ਅਸਤੀਫਾ ਪ੍ਰਵਾਨ ਨਹੀਂ ਹੋ ਜਾਂਦਾ, ਅਸੀਂ ਇਹਨੂੰ ਮੁੜ ਕੇ ਅਕਾਲੀ ਦਲ ਦੇ ਵਿੱਚ ਰਲੇਵੇਂ ਦਾ ਜੋ ਹੈ ਉਹ ਫੈਸਲਾ ਉਸ ਤੋਂ ਪਹਿਲਾਂ ਨਹੀਂ ਲਵਾਂਗੇ, ਉਸ ਤੋਂ ਬਾਅਦ ਹੀ ਲਵਾਂਗੇ। ਖੈਰ, ਇਹ ਤਾਂ ਹੈਗੀ ਆ ਸਥਿਤੀ ਇਹ। ਤੇ ਦੂਜੇ ਪਾਸੇ ਜਿਹੜੇ ਹੋਰ ਸਿੱਖ ਜਥੇਬੰਦੀਆਂ ਆ, ਉਹਨਾਂ ਦੀਆਂ ਵੀ ਏਕਤਾ ਦੇ ਮੁੱਦੇ ਤੇ ਜਾਂ ਅਕਾਲ ਤਖਤ ਦੇ ਆਦੇਸ਼ ਤੇ ਜੋ ਫੈਸਲਾ ਹੋਇਆ ਆ ਕਿ ਸਾਰੇ ਦਾਗੀ ਤੇ ਬਾਗੀ ਜਿੰਨੇ ਆ ਆਪਣੇ ਮਤਭੇਦ ਭੁਲਾ ਕੇ ਸਾਰੇ ਇਕੱਠੇ ਹੋਵੋ, ਇਕਜੁੱਟ ਹੋਵੋ, ਤਾਂ ਕਿ ਸਿੱਖ ਸੰਘਰਸ਼ ਜਿਹੜਾ ਆ ਬਹੁਤ ਪਛੜ ਚੁੱਕਿਆ ਆ, ਬਹੁਤ ਕਮਜ਼ੋਰ ਪੈ ਚੁੱਕਿਆ ਆ, ਉਹਨੂੰ ਫਿਰ ਅੱਗੇ ਆਰੰਭਿਆ ਜਾਏ। ਤਾਂ ਹੋਰ ਜਥੇਬੰਦੀਆਂ, ਸਿੱਖ ਜਥੇਬੰਦੀਆਂ ਬਾਕੀ ਦੀਆਂ ਨੇ ਵੀ ਮੀਟਿੰਗਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਆ। ਹੁਣੇ ਹੁਣੇ ਜੇ ਪਿੱਛੇ ਲੁਧਿਆਣੇ ਦੇ ਨੇੜੇ ਸੰਤ ਸਮਾਜ ਦੀ ਵੀ ਮੀਟਿੰਗ ਬਾਬਾ ਸਰਬਜੋਤ ਸਿੰਘ ਦੀ ਅਗਵਾਈ ਵਿੱਚ ਹੋਈ ਹੈ, ਜਿੱਥੇ ਉਹਨਾਂ ਨੇ ਇਸ ਦੇ ਉੱਤੇ ਵਿਚਾਰ ਕੀਤਾ ਆ ਕਿ ਰਲੇਵਾਂ ਕਰਨਾ ਜਾਂ ਨਹੀਂ ਕਰਨਾ, ਕਿਸ ਤਰ੍ਹਾਂ ਕਰਨਾ ਆ। ਪਰ ਉਹਨਾਂ ਨੇ ਜਿਹੜੀ ਅਕਾਲ ਤਖਤ ਦੇ ਉਸ ਦਿਨ ਫੈਸਲੇ ਦੌਰਾਨ 7 ਮੈਂਬਰੀ ਕਮੇਟੀ ਬਣਾਈ ਗਈ ਸੀ, ਜਿਹੜੀ ਅੱਗੇ ਅਕਾਲੀ ਦਲ ਦੀ ਭਰਤੀ ਦੀ ਜਿਹੜੀ ਪ੍ਰਕਿਰਿਆ ਉਹਨੂੰ ਕਰੇਗੀ। ਉਸ ਤੋਂ ਬਾਅਦ 6 ਮਹੀਨੇ ਦੇ ਅੰਦਰ ਅੰਦਰ ਉਹ ਕਮੇਟੀ ਜਿਹੜੀ ਆ 7 ਮੈਂਬਰਾਂ ਵਾਲੀ, ਉਹ ਆਪਣਾ ਜਿਹੜਾ ਆ ਸਾਰਾ ਇਹਦਾ ਪ੍ਰਧਾਨ ਤੱਕ ਦਾ ਜੋ ਪਾਰਟੀ ਦਾ ਆ ਉਹ ਸਾਰਾ ਪ੍ਰਕਿਰਿਆ ਨੂੰ ਨੇਪਰੇ ਚਾੜ੍ਹੇਗੀ। ਉਹਦੇ ਵਿੱਚ ਸੰਤ ਸਮਾਜ ਨੇ ਵੀ ਕਿਹਾ ਆ ਕਿ ਸਾਡਾ ਪ੍ਰਤੀਨਿਧ ਹੋਣਾ ਚਾਹੀਦਾ ਆ। ਹਜੇ ਹਾਲ ਦੀ ਘੜੀ ਤਾਂ ਉਹਨਾਂ ਨੇ ਇਹ ਗੱਲ ਨੂੰ ਇੱਥੇ ਤੱਕ ਹੀ ਰੱਖਿਆ ਆ, ਅੱਗੇ ਪਤਾ ਨਹੀਂ ਉਹਨਾਂ ਦੀ ਇਹ ਗੱਲ ਮੰਨੀ ਜਾਂਦੀ ਕਿ ਨਹੀਂ ਮੰਨੀ ਜਾਂਦੀ। ਇਹੀ ਮੰਗ ਲਗਭਗ ਜਿਹੜੇ ਦੂਸਰੇ ਆ ਹੋਰ ਗਰੁੱਪ ਆ, ਉਹ ਉਹਨਾਂ ਦੀ ਮੀਟਿੰਗ ਮੋਗੇ ਵਿੱਚ ਹੋਈ ਆ। ਜਿਹੜੀ ਮੋਗੇ ਮੀਟਿੰਗ ਹੋਈ ਆ ਉਹਦੇ ਵਿੱਚ ਆਪਣੇ ਸਾਰੇ ਸੀਗੇ, sudhar lehar ਵਾਲੇ ਵੀ ਉੱਥੇ ਸੀਗੇ, dal khalsa ਵੀ ਸ਼ਾਮਲ ਸੀ, ਸ਼੍ਰੋਮਣੀ ਜਿਹੜਾ ਅਕਾਲੀ ਦਲ ਮਾਨ ਆ ਉਹ ਵੀ ਸ਼ਾਮਲ ਸੀ, ਤੇ ਅਕਾਲੀ ਦਲ 1920 ਵਾਲੇ ਵੀ ਉਹਦੇ ਵਿੱਚ ਸ਼ਾਮਲ ਸੀ। ਉੱਥੇ ਕਾਫੀ ਗੰਭੀਰ ਚਰਚਾ ਹੋਈ ਹੈ ਇਸ ਮੁੱਦੇ ਦੇ ਉੱਤੇ ਕਿ ਸਾਰੇ ਇਕੱਠੇ ਇੱਕ ਪਾਰਟੀ ਦੇ ਅੰਦਰ ਹੋ ਸਕਦੇ ਆ ਜਾਂ ਨਹੀਂ ਹੋ ਸਕਦੇ। ਤੇ ਉੱਥੋਂ ਜਿਹੜੇ ਉਹਨਾਂ ਦੇ ਸੀ ਵਿਚਾਰਧਾਰਕ ਮਤਭੇਦ ਜਿਹੜੇ ਆ ਉਹ ਸਾਹਮਣੇ ਆਏ ਆ। ਉਹਨਾਂ ਨੇ dal khalsa ਨੇ ਇਹ ਵੀ ਕਿਹਾ ਆ ਕਿ ਸਾਡੀ ਜਿਹੜੀ ਇੱਕ ਸੋਚ ਆ, ਉਹਦਾ ਫਰਕ ਆ ਸ਼੍ਰੋਮਣੀ ਅਕਾਲੀ ਦਲ ਨਾਲੋਂ। ਜਿਹੜੀ ਸਾਡੀ ਪਹੁੰਚ ਆ ਸਿੱਖਾਂ ਦੇ ਮੁੱਦਿਆਂ ਤੇ, ਰਾਜਸੀ ਤੇ ਜਿਹੜੇ ਧਾਰਮਿਕ ਆ, ਤੇ ਦੂਸਰੇ ਪਾਸੇ ਇਹ ਆ ਕਿ ਇੱਕ ਮੁੱਠ ਜਿਹੜਾ ਹੋਣ ਦਾ ਜਿਹੜਾ ਆ, ਉਹ ਉਦੋਂ ਤੱਕ ਤਾਂ ਸੰਭਵ ਹੀ ਨਹੀਂ ਹੈ ਜਦੋਂ ਤੱਕ ਇਹਦੇ 'ਚ ਸੁਖਬੀਰ ਸਿੰਘ badal ਬੈਠਾ ਆ। ਸੁਖਬੀਰ ਸਿੰਘ badal ਕੋਈ ਦੋਸ਼ਾਂ ਤੋਂ ਮੁਕਤ ਨਹੀਂ ਹੋਇਆ, ਬਰੀ ਨਹੀਂ ਹੋਇਆ, ਉਹਦੇ ਤੇ ਦੋਸ਼ ਝੂਠੇ ਸਾਬਤ ਨਹੀਂ ਹੋਏ ਆ, ਉਹਨੇ ਦੋਸ਼ ਮੰਨੇ ਆ ਤੇ ਉਹ ਸਜ਼ਾ ਜਿਹੜੀ ਤਨਖਾਹ ਆ ਉਹ ਭੁਗਤ ਰਿਹਾ ਆ। ਕੋਈ ਕੈਦੀ ਜਦੋਂ ਪੂਰੀ ਉਮਰ ਕੈਦ ਅਦਾਲਤਾਂ ਵੱਲੋਂ ਸਜ਼ਾ ਜਦੋਂ ਪੂਰੀ ਹੋ ਜਾਂਦੀ ਆ, ਫਾਈਨਲ ਹੋ ਜਾਂਦੀ ਆ, ਉਸ ਤੋਂ ਬਾਅਦ ਉਹ ਭੁਗਤ ਕੇ ਬਾਹਰ ਆ ਜਾਂਦਾ ਆ ਤੇ ਉਹਨੂੰ ਉਹ ਕਤਲ ਦੇ ਦੋਸ਼ ਤੋਂ ਮੁਕਤ ਤਾਂ ਨਹੀਂ ਨਾ ਕਿਹਾ ਜਾਂਦਾ। ਉਹਦੀ ਪੋਜੀਸ਼ਨ ਤਾਂ ਸਮਾਜ ਵਿੱਚ ਹੋਰ ਹੋ ਜਾਂਦੀ ਹੈ ਨਾ ਕਿ ਹਾਂ, ਇਹਨੇ ਜੁਰਮ ਕੀਤਾ ਸੀ ਤੇ ਉਹਦੀ ਸਜ਼ਾ ਭੁਗਤੀ ਹੋਈ ਆ। ਤੇ ਉਹ ਲੀਡਰ ਜਿਹੜੇ ਆ, ਉਹ ਹੁਣ ਬਹੁਤ ਵੱਡਾ ਮਸਲਾ ਇਹ ਬਣ ਕੇ ਆ ਰਿਹਾ ਆ ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ badal ਧੜਾ ਆ, ਉਹ ਇੱਕ ਮੁੱਠ ਹੋ ਕੇ ਸੁਖਬੀਰ badal ਦੇ ਪਿੱਛੇ ਖੜਾ ਆ ਤੇ ਉਹ ਕਿਸੇ ਵੀ ਕੀਮਤ ਦੇ ਉੱਤੇ ਉਹਨੂੰ ਹੇਠਾਂ ਨੂੰ ਆਉਣ ਨਹੀਂ ਦੇਣਾ ਚਾਹੁੰਦੇ। ਉਹਨਾਂ ਦਾ ਪੂਰਾ ਜ਼ੋਰ ਲੱਗੇਗਾ, ਲੱਗ ਰਿਹਾ ਆ ਕਿ ਇੱਕ ਵਾਰ ਸਾਰੇ ਦੋਸ਼ਾਂ ਦੇ ਜਿਹੜੀ ਆ ਸਾਡੀ ਤਨਖਾਹ ਪੂਰੀ ਹੋ ਜਾਵੇ, ਅਸੀਂ ਇਧਰੋਂ ਮੁਕਤ ਹੋ ਜਾਈਏ, ਅਸੀਂ ਇਧਰੋਂ ਸੁਰਖਰੂ ਹੋ ਕੇ ਫਿਰ ਅੱਗੇ ਜਿਹੜੀ ਰਣਨੀਤੀ ਬਣਾਵਾਂਗੇ, ਉਹਦੇ ਵਿੱਚ ਸੁਖਬੀਰ badal ਨੂੰ ਹੀ ਅੱਗੇ ਰੱਖਿਆ ਜਾਏਗਾ, ਕਿਉਂਕਿ ਉਹ ਕਈ ਵਾਰ ਕਹਿ ਚੁੱਕੇ ਆ ਕਿ ਪਾਰਟੀ ਦੇ ਕੋਲ ਲੀਡਰ ਹੀ ਨਹੀਂ ਹੈ, ਹੋਰ ਕੌਣ ਸੰਭਾਲੇਗਾ ਇਹਨੂੰ। ਤੇ ਇਹ ਸਥਿਤੀ ਪੂਰੇ ਸ਼੍ਰੋਮਣੀ ਅਕਾਲੀ ਦਲ ਦੀ ਬਣੀ ਹੋਈ ਆ। sudhar lehar ਵਾਲਿਆਂ ਦੇ ਵਿੱਚ ਵੀ ਜਿਹੜੇ ਆ, ਕੋਈ ਇਹੋ ਜਿਹਾ ਨਹੀਂ ਸ਼ਖਸ ਜਿਹੜਾ ਕਹਿ ਲਈਏ ਕਿ ਕੋਈ ਰੌਲਾ ਹੀ ਨਾ ਪਵੇ ਜਿਹਦੇ ਤੇ, ਉਹਦੇ ਤੇ ਸਹਿਮਤੀ ਬਣੇ। ਦੋ ਗੱਲਾਂ ਬਹੁਤ ਜ਼ਰੂਰੀ ਆ। ਪੰਥ ਦਾ ਭਰੋਸਾ, ਜਿੰਨੇ ਵੀ ਸਿੱਖ ਜਗਤ ਦੇ ਲੋਕ ਆ, ਸਿੱਖ ਜਗਤ ਭਾਈਚਾਰਾ ਆ, ਉਹਨਾਂ ਦਾ ਪਾਰਟੀ ਦੇ ਅੰਦਰ ਭਰੋਸਾ ਬੱਝਣਾ। ਤੇ ਭਰੋਸਾ ਉਨਾ ਚਿਰ ਤਾਂ ਬੱਝ ਨਹੀਂ ਸਕਦਾ ਜਦੋਂ ਤੱਕ ਲੀਡਰ ਆਪਣੀਆਂ ਖੁਦਗਰਜ਼ੀਆਂ ਦੇ ਪਿੱਛੇ, ਆਪਣੀਆਂ ਗੱਦੀਆਂ ਦੇ ਪਿੱਛੇ, ਆਪਣੇ ਲਾਲਚਾਂ ਦੇ ਪਿੱਛੇ ਉਹਨੂੰ ਲੈ ਕੇ ਹੀ ਰਣਨੀਤੀਆਂ ਬਣਾਉਂਦੇ ਆ, ਉਦੋਂ ਤੱਕ ਤਾਂ ਕੁਝ ਨਹੀਂ ਹੋਣਾ। ਇਹ ਤਾਂ ਤਿਆਗਣੀਆਂ ਪੈਣਗੀਆਂ। ਇਹ ਤਿਆਗ ਕੇ ਹੀ ਫਿਰ ਇੱਕ ਮੋਰਚਾ ਲਾਉਣਾ ਪਏਗਾ, ਜਿਸ ਤਰ੍ਹਾਂ ਦਾ ਮੋਰਚਾ ਕਿਸਾਨ ਯੂਨੀਅਨ ਨੇ ਪਿਛਲੇ ਸਮੇਂ ਦੇ ਵਿੱਚ ਦਿੱਲੀ ਚ ਲਾਇਆ ਸੀ ਕਿ ਵੱਖ-ਵੱਖ ਸੋਚ, ਕੋਈ ਇੱਕ ਦੂਜੇ ਨਾਲ ਮੇਲ ਨਹੀਂ, ਫਿਰ ਵੀ ਸਾਰੇ ਇਕੱਠੇ ਹੋ ਕੇ ਹਰ ਤਰ੍ਹਾਂ ਦੇ ਮੌਸਮ ਦੇ ਵਿੱਚ ਬੈਠੇ, ਜੂਝੇ ਔਰ ਲੰਬਾ ਸਮਾਂ ਸੰਘਰਸ਼ ਨੂੰ ਲੈ ਕੇ ਗਏ, ਜਿਹਦਾ ਕੁਝ ਰਿਜ਼ਲਟ ਤਾਂ ਨਿਕਲਿਆ ਸੀ। ਹਾਂ, ਇਹ ਵੱਖਰੀ ਗੱਲ ਆ ਕਿ ਉਹ ਫਿਰ ਮੁੜ ਕੇ ਜਦੋਂ ਉੱਥੋਂ ਮੋਰਚੇ ਤੋਂ ਵਾਪਸ ਆ ਗਏ ਪੰਜਾਬ, ਤਾਂ ਫਿਰ ਖਿੰਡ ਪੁੰਡ ਗਏ। ਹੁਣ ਵੀ ਉਹੀ ਖਿੰਡ ਪੁੰਡ ਹੋਣ ਦਾ ਹੀ ਸੰਤਾਪ ਹੰਢਾ ਰਹੇ ਆ।
ਤੇ ਇਹ ਸਥਿਤੀ ਜਿਹੜੀ ਆ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਬਣਾਉਣੀ ਕਿ ਸਾਰੇ ਇੱਕ ਲੀਡਰ ਤੇ ਭਰੋਸਾ ਕਰਨ, ਬੜੀ ਮੁਸ਼ਕਲ ਆ। ਥੋੜ੍ਹਾ ਜਿਹਾ ਇਹਦੀ ਬਣਤਰ ਵਿੱਚ ਵੀ ਜਿਹੜੀ ਆ ਕੰਮ ਕਰਨ ਦੇ ਢੰਗ ਤਰੀਕੇ ਵੀ ਬਦਲਣੇ ਪੈਣਗੇ ਔਰ ਸੰਭਵ ਆ, ਔਰ ਸੰਭਵ ਕੀ, ਯਕੀਨ ਹੈ ਕਿ ਇਹ ਬਦਲਣਗੇ, ਕਿਉਂਕਿ ਹੁਣ ਸ਼ਾਇਦ ਉਹ ਗੱਲ ਨਾ ਚੱਲੇ ਕਿ ਸਾਰੇ ਜਥੇਬੰਦੀ ਦੀਆਂ, ਕੋਰ ਕਮੇਟੀ ਦੀਆਂ, ਵਰਕਿੰਗ ਕਮੇਟੀ ਦੀਆਂ ਸਾਰੀਆਂ ਮੀਟਿੰਗਾਂ ਬੁਲਾ ਕੇ ਵਿਚਾਰ ਕਰਕੇ ਉਸ ਤੋਂ ਬਾਅਦ ਇਹ ਕਹਿ ਦਿੱਤਾ ਜਾਏ ਕਿ ਫੈਸਲਾ ਜੀ ਪ੍ਰਧਾਨ ਨੂੰ ਅਧਿਕਾਰ ਦੇ ਦਿੱਤੇ ਆ, ਉਹੀ ਲੈਣਗੇ। ਤਾਂ ਫਿਰ 2 ਦਿਨ 3 ਦਿਨ ਪ੍ਰਧਾਨ ਦੇ ਮੂੰਹ ਵੱਲ ਦੇਖਦੇ ਰਹੋ ਸਾਰੇ ਕਿ ਉਹ ਕਿਹਦਾ ਨਾਂ ਲੈਂਦੇ ਆ, ਤੇ ਚੁੱਪਚਾਪ ਇੱਕ ਲਿਫਾਫਾ ਜਿਹਾ ਉੱਥੇ ਪਹੁੰਚ ਜਾਏ ਤੇ ਉਹਦਾ ਨਾਂ ਐਲਾਨ ਦਿੱਤਾ ਜਾਏ। ਇੰਨੀ ਵੱਡੀ ਤਾਕਤ ਹੁਣ ਪਾਰਟੀ ਦੇ ਪ੍ਰਧਾਨ ਨੂੰ ਨਹੀਂ ਦਿੱਤੀ ਜਾਏਗੀ, ਕਿਉਂਕਿ ਇਹਦੀ ਦੁਰਵਰਤੋਂ ਹੁੰਦੀ ਆਈ ਆ ਤੇ ਅੱਗੇ ਵੀ ਹੋਣ ਦੀ ਸੰਭਾਵਨਾ ਆ। ਫੈਸਲੇ ਤੁਸੀਂ ਲੈਣੇ ਆ ਤੇ ਕੋਰ ਕਮੇਟੀ ਚਾਹੇ ਵਰਕਿੰਗ ਕਮੇਟੀ ਕੁਛ ਵੀ ਆ, ਉਹਦੇ ਮੀਟਿੰਗ ਦੇ ਵਿੱਚ ਲਓ, ਉੱਥੇ ਫੈਸਲੇ ਲੈ ਕੇ ਉਹਦੇ ਤੇ ਤੁਸੀਂ ਫਿਰ ਅੱਗੇ ਉੱਥੇ ਹੀ ਉਹਦਾ ਐਲਾਨ ਕਰੋ। ਬਹੁਸੰਮਤੀ ਦੇ ਆਧਾਰ ਤੇ ਕਰ ਦਿਓ ਜੇ ਸਰਬਸੰਮਤੀ ਨਹੀਂ ਹੁੰਦੀ। ਜਿਹੜੇ ਨਾਲ ਸਹਿਮਤ ਨਹੀਂ ਹੈਗੇ ਆ, ਉਹ ਉੱਥੇ ਰੈਜੂਲੇਸ਼ਨ ਜਿਹੜਾ ਪਾਇਆ ਜਾਵੇ, ਉਹਦੇ ਉੱਤੇ ਆਪਣੇ ਜਿਹੜੇ ਇਤਰਾਜ਼ ਆ ਉਹ ਦਰਜ ਕਰਾਉਣ, ਤਾਂ ਕਿ ਕੱਲ੍ਹ ਨੂੰ ਕੋਈ ਲਿਖਤੀ ਰਿਕਾਰਡ ਤਾਂ ਹੋਵੇ ਕਿ ਹਾਂ ਮੈਂ ਸਹਿਮਤ ਨਹੀਂ ਸੀ, ਆਹ ਸਹਿਮਤ ਸੀਗੇ, ਇਹ ਇਹਦੇ ਜਿਹੜੇ ਆ ਉਹ ਜ਼ਿੰਮੇਵਾਰ ਆ। ਇਸ ਤਰ੍ਹਾਂ ਦਾ ਤਾਂ ਕਰਨਾ ਹੀ ਪਏਗਾ। ਪਿੰਡ 'ਚ ਪੰਚਾਇਤ ਹੁੰਦੀ ਆ ਤਾਂ ਉੱਥੇ ਸਾਰਾ ਪਿੰਡ ਇਕੱਠਾ ਹੋਇਆ ਹੁੰਦਾ, ਪੰਚਾਇਤ ਹੋਈ ਹੁੰਦੀ ਆ, ਉਹ ਫੈਸਲਾ ਜੋ ਵੀ ਹੁੰਦਾ ਭਾਵੇਂ ਸਰਪੰਚ ਹੀ ਐਲਾਨਦਾ ਆ, ਪਰ ਲਿਆ ਤਾਂ ਪੰਚਾਇਤ ਨੇ ਹੁੰਦਾ ਨਾ, ਸਾਹਮਣੇ ਲਿਆ ਹੁੰਦਾ ਉੱਥੇ ਬੈਠ ਕੇ ਇੱਕ ਪਾਸੇ। ਇਹ ਜਿਹੜਾ ਇੱਕ ਮਾਹੌਲ ਇਹੋ ਜਿਹਾ ਬਣ ਰਿਹਾ ਕਿ ਸਾਰੀਆਂ ਤਾਕਤਾਂ ਹੀ ਪ੍ਰਧਾਨ ਦੀ ਜੇਬ 'ਚ ਪਾ ਦਿਓ, ਤਾਂ ਫਿਰ ਉਹ ਜਿਹੜੀ ਪੰਚ ਪ੍ਰਧਾਨੀ ਆ ਜਾਂ ਜਿਹੜੀ ਸਰਬੱਤ ਦੀ ਸਹਿਮਤੀ ਵਾਲੀ ਭਾਵਨਾ ਆ, ਉਹ ਤਾਂ ਖਤਮ ਹੋ ਜਾਂਦੀ ਆ। ਇਹਦੇ ਵਿੱਚ ਤਾਂ ਕੋਈ ਕਾਨੂੰਨੀ ਅੜਿੱਕਾ ਵੀ ਨਹੀਂ ਹੈ। ਫੈਸਲੇ ਉੱਥੇ ਮੀਟਿੰਗਾਂ ਦੇ ਵਿੱਚ ਹੀ ਬੈਠ ਕੇ ਲਏ ਜਾਣ, ਫਿਰ ਫੈਸਲਾ ਚਾਹੇ ਸਹੀ ਹੋਵੇ ਚਾਹੇ ਗਲਤ ਹੋਵੇ, ਫਿਰ ਉਹ ਸਾਰੇ ਹੀ ਇਸ ਨੂੰ ਪ੍ਰਵਾਨ ਕਰਨ ਤੇ ਫਿਰ ਉਹਦੇ ਤੇ ਅੱਗੇ ਸੰਘਰਸ਼ ਜੇ ਚੱਲੇਗਾ ਤਾਂ ਉਹ ਸ਼ਾਇਦ ਜਿਹੜਾ ਆ ਕਹਿ ਲਓ ਕਿ ਕਿਸੇ ਨਿਸ਼ਾਨੇ ਤੇ ਪਹੁੰਚਣ ਵਾਲੇ ਪਾਸੇ ਜਾਏਗਾ, ਨਹੀਂ ਤਾਂ ਬੜੀ ਮੁਸ਼ਕਲ ਆਏਗੀ। ਕਿਸੇ ਸਮੇਂ ਦੇ ਉੱਤੇ ਅਕਾਲੀ ਦਲ ਦੇ ਸੰਘਰਸ਼ਾਂ ਤੋਂ ਹੋਰ ਪਾਰਟੀਆਂ ਸਿੱਖਦੀਆਂ ਸੀ ਕਿ ਕਿਵੇਂ ਸੰਘਰਸ਼ ਕੀਤੇ ਜਾਂਦੇ ਆ, ਤੇ ਹੁਣ ਲੋਕ ਮਿਸਾਲਾਂ ਦੇ ਰਹੇ ਆ ਕਿ ਦਿੱਲੀ ਵਾਲੇ ਕਿਸਾਨ ਮੋਰਚੇ ਤੋਂ ਸਬਕ ਲੈਣ, ਸਿੱਖਣ ਕਿ ਸੰਘਰਸ਼ ਕਿਵੇਂ ਲੜੇ ਜਾਂਦੇ ਆ।
ਇੱਥੋਂ ਤੱਕ ਇਹਨਾਂ ਲੀਡਰਾਂ ਦੀ ਜਿਹੜੀ ਆ, ਜਦੋਂ ਤੱਕ ਆਪਸੀ ਖੁਦਗਰਜ਼ੀਆਂ ਜਿਹੜੀਆਂ ਆ, ਜਿਹੜੀਆਂ ਚੌਧਰ ਦੀਆਂ ਭੁੱਖਾਂ ਆ, ਜਿਹੜੇ ਨਿੱਜੀ ਫਾਇਦੇ ਆ, ਉਹ ਇਹਨਾਂ ਦੇ ਮਨਾਂ ਦੇ ਵਿੱਚੋਂ ਨਹੀਂ ਨਿਕਲਦੇ, ਉਦੋਂ ਤੱਕ ਹੋਰ ਤਾਂ ਜੋ ਮਰਜ਼ੀ ਕਰਦੇ ਰਹਿਣ, ਲੇਕਿਨ ਇਹ ਕਹਿਣਾ ਕਿ ਸਿੱਖ ਜਗਤ ਇਹਨਾਂ ਦੇ ਉੱਤੇ ਭਰੋਸਾ ਕਰਕੇ ਫਿਰ ਚੱਲ ਪਏਗਾ, ਉਹ ਬੜਾ ਔਖਾ ਆ। ਜਿਹੜੀ ਮੋਗੇ ਕਾਨਫਰੰਸ ਹੋਈ ਆ, ਇਹਨਾਂ ਦੀ ਮੀਟਿੰਗ ਹੋਈ ਆ dal khalsa ਵਾਲਿਆਂ ਦੀ ਹੋਰ, ਉੱਥੇ ਇੱਕ ਸੁਝਾਅ ਦਿੱਤਾ ਗਿਆ ਕਿ ਜਿਸ ਤਰ੍ਹਾਂ ਜੰਮੂ ਕਸ਼ਮੀਰ ਦੇ ਵਿੱਚ ਹੁਰੀਅਤ ਆ, ਉਹ ਜਿਸ ਤਰ੍ਹਾਂ ਉਹਨਾਂ ਦੇ ਵਿੱਚ ਧੜੇ ਸੀ, ਉਹ ਆਪੋ ਆਪਣੇ ਅਲੱਗ-ਅਲੱਗ ਵਿਚਰਦੇ ਸੀ, ਲੇਕਿਨ ਸੰਘਰਸ਼ ਤੋਂ ਨਹੀਂ ਸੀ ਕੋਈ ਕਹਿ ਸਕਦਾ ਕਿ ਇਹਨਾਂ ਦੇ ਸੰਘਰਸ਼ ਵਿੱਚ ਕੋਈ ਫਰਕ ਆ। ਉੱਥੇ ਸਾਰਿਆਂ ਦੀ ਸੁਰ ਇੱਕੋ ਹੀ ਹੁੰਦੀ ਸੀ। ਤੇ ਜੇ ਇੱਥੇ ਵੀ ਸੰਭਵ ਨਹੀਂ ਇੱਕ ਪਾਰਟੀ ਨੂੰ ਤਾਂ ਬਣਾਉਣਾ, ਤੇ ਰਹਿਣ ਇਸੇ ਤਰ੍ਹਾਂ ਹੀ ਪਾਰਟੀਆਂ ਅਲੱਗ-ਅਲੱਗ, ਇੱਕ ਏਜੰਡਾ ਸਾਂਝਾ ਬਣ ਜਾਏ ਤੇ ਸਾਂਝੇ ਏਜੰਡੇ ਦੇ ਉੱਤੇ ਫਿਰ ਇੱਕ ਟੀਮ ਬਣ ਜਾਏ, ਕਮੇਟੀ ਬਣ ਜਾਏ, ਜਿਹਦੇ ਵਿੱਚ ਸਾਰੇ ਦਲਾਂ ਦੀ ਪ੍ਰਤੀਨਿਧਤਾ ਹੋਵੇ। ਉਹ ਫਿਰ ਇੱਕ ਰਣਨੀਤੀ ਜਿਹੜੀ ਘੜੇ ਮਿਲ ਕੇ ਬੈਠ ਕੇ ਤੇ ਜਿਹੜੇ ਮੁੱਦੇ ਲੈ ਕੇ ਫਿਰ ਉਹਦੇ ਦੇ ਉੱਤੇ ਸਾਰਾ ਕੁਝ ਭੁਲਾ ਕੇ ਜਿਹੜਾ ਆ ਸੰਘਰਸ਼ ਦਾ ਜ਼ੋਰ ਲਾਇਆ ਜਾਵੇ, ਉੱਥੇ ਸਹਿਮਤੀ ਬਣਨੀ ਸੰਭਵ ਆ। ਇਹ ਸ਼੍ਰੋਮਣੀ ਅਕਾਲੀ ਦਲ ਚ ਰਲੇਵਾਂ ਉਦੋਂ ਤੱਕ ਸੰਭਵ ਨਹੀਂ ਜਦ ਤੱਕ ਸੁਖਬੀਰ ਸਿੰਘ badal ਇਹਦੇ 'ਚ ਬੈਠਾ ਆ। ਇਹ ਇਸ ਵੇਲੇ ਸਥਿਤੀ ਚੱਲ ਰਹੀ ਆ। ਅੱਜ ਕੋਰ ਕਮੇਟੀ ਦੀ ਵੀ ਸ਼ਾਮ ਨੂੰ ਮੀਟਿੰਗ ਹੈ ਸ਼੍ਰੋਮਣੀ ਅਕਾਲੀ ਦਲ ਦੀ, ਤੇ ਅੱਜ ਸਵੇਰੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਵੀ ਅਕਾਲ ਤਖਤ ਦੇ ਜਥੇਦਾਰ ਸਾਹਿਬ ਨਾਲ ਮੀਟਿੰਗ ਕੀਤੀ ਆ। ਉਹਦਾ ਕੁਝ ਪਤਾ ਨਹੀਂ ਕਿ ਕੀ ਉੱਥੇ ਹੋਇਆ। ਖੈਰ ਜੋ ਵੀ ਆ, ਉਹ ਗੱਲ ਇਹ ਆ ਕਿ ਪਾਰਟੀ ਦੀ ਇਕਮੁੱਠਤਾ, ਲੀਡਰਾਂ ਦੇ ਉੱਤੇ ਜਾਂ ਜਿਹੜੇ ਇਸ ਦੀ ਸੰਘਰਸ਼ ਦੀ ਅਗਵਾਈ ਕਰਨ ਵਾਲੇ ਉਹਨਾਂ ਦੇ ਉੱਤੇ ਵਿਸ਼ਵਾਸ ਤੇ ਫਿਰ ਮਰ ਮਿਟਣ ਦੀ ਭਾਵਨਾ, ਇਹ ਜਦ ਤੱਕ ਲੈ ਕੇ ਬਿਨਾਂ ਕਿਸੇ ਤੇ ਉਂਗਲ ਉਠਾਇਆਂ ਉਹ ਆਪਸੀ ਦੂਸ਼ਣਬਾਜ਼ੀਆਂ ਬੰਦ ਕਰਕੇ ਜਦੋਂ ਫਿਰ ਸੰਘਰਸ਼ ਨੂੰ ਇਹ ਵਿੱਢਿਆ ਜਾਏਗਾ ਤਾਂ ਇਹ ਸੰਘਰਸ਼ ਫਿਰ ਜ਼ੋਰ ਫੜੇਗਾ, ਫਿਰ ਹੀ ਸ਼ਾਇਦ ਸਿੱਖਾਂ ਦੇ ਮੁੱਦਿਆਂ ਨੂੰ ਕੋਈ ਸੁਣੇਗਾ, ਪੰਜਾਬ ਦੀ ਕੋਈ ਸਾਰ ਲਏਗਾ। ਜੇ ਉਸੇ ਤਰ੍ਹਾਂ ਹੀ ਇਸੇ ਤਰ੍ਹਾਂ ਹੀ ਇਹਨਾਂ ਨੇ ਆਪੋ ਆਪਣੇ ਅਹੁਦਿਆਂ ਦੀ, ਆਪੋ ਆਪਣੀ ਪੋਜੀਸ਼ਨਾਂ ਦੀ ਖਾਤਰ ਹੀ ਇਹਨਾਂ ਨੇ ਰਣਨੀਤੀਆਂ ਬਣਾਉਣੀਆਂ ਆ ਤਾਂ ਬਣਾਈ ਜਾਣ। ਸੰਘਰਸ਼ ਜਿਹੜਾ ਕਰਨਾ, ਸਿੱਖਾਂ ਦੇ ਟੀਚੇ ਹਾਸਲ ਕਰਨੇ, ਉਹ ਇੰਨਾ ਸੌਖਾ ਨਹੀਂ, ਕਿਉਂਕਿ ਜਦੋਂ 1984 ਦੇ ਵਿੱਚ ਵੀ, ਉਸ ਤੋਂ ਪਹਿਲਾਂ ਵੀ ਜਿਹੜਾ ਸੰਘਰਸ਼ ਸਿੱਖਾਂ ਦਾ ਚੱਲ ਰਿਹਾ ਸੀ ਤੇ ਉੱਥੇ ਦੋ ਸੰਘਰਸ਼ ਚੱਲ ਰਹੇ ਸੀ, ਇੱਕ ਸੰਤ ਲੌਂਗੋਵਾਲ ਦੀ ਅਗਵਾਈ 'ਚ, ਦੂਸਰੇ ਸੰਤ ਭਿੰਡਰਾਂ ਵਾਲਿਆਂ ਦੀ ਅਗਵਾਈ ਦੇ ਵਿੱਚ।
ਆਪਸੀ ਸਹਿਮਤੀ ਨਹੀਂ ਸੀ ਉਸ ਵੇਲੇ ਇਹਨਾਂ ਦੇ ਵਿੱਚ, ਤੇ ਉਹ ਇਸ ਤਰ੍ਹਾਂ ਦਾ ਸਾਰਾ ਜੋ ਖਲਾਰਾ ਜਿਹਾ ਇੱਕ ਪੈ ਕੇ ਚੱਲ ਰਿਹਾ ਸੀ, ਉਹ ਨਤੀਜਾ ਇਹੀ ਨਿਕਲਿਆ ਕਿ ਸੰਘਰਸ਼ ਬਹੁਤ ਵੱਡੇ ਲੈਵਲ ਤੇ ਚੱਲ ਰਿਹਾ ਸੀ ਤੇ ਜਦੋਂ ਉਹਦਾ ਸੰਘਰਸ਼ ਦਾ ਅੰਤ ਵੱਲ ਨੂੰ ਵਧਿਆ ਤੇ ਉਹਦੇ 'ਚ ਫਾਇਦਾ ਕੋਈ ਨਹੀਂ ਹੋਇਆ, ਸਿੱਖਾਂ ਦਾ ਨੁਕਸਾਨ ਹੀ ਨੁਕਸਾਨ ਹੁੰਦਾ ਗਿਆ। ਹੁਣ ਐਦਾਂ ਦੇ ਨੁਕਸਾਨ ਤੋਂ ਬਚਣਾ ਪਏਗਾ। ਇੱਕੋ ਹੀ ਬੋਲੀ, ਇੱਕੋ ਹੀ ਟੀਚਾ, ਇੱਕੋ ਹੀ ਸੁਰ ਬਣਾਉਣੀ ਪਏਗੀ, ਫਿਰ ਸਿੱਖਾਂ ਦੇ ਮਸਲੇ ਜਿਹੜੇ ਆ ਉਹ ਹੱਲ ਹੋਣ ਵਾਲੇ ਪਾਸੇ ਚੱਲਣਗੇ। ਦੇਖੋ ਅਗਲਾ ਸਮਾਂ ਹੁਣ ਇਹ ਜੇ ਇੱਧਰ ਨੂੰ ਕੁਝ ਗੱਲ ਚੱਲੀ ਆ ਤੇ ਨੇਪਰੇ ਚਾੜਨ ਦੇ ਵਿੱਚ ਅਜੇ ਵੀ ਮਹਿਸੂਸ ਹੋ ਰਿਹਾ ਕਿ ਅਕਾਲ ਤਖਤ ਦੇ ਜਥੇਦਾਰਾਂ ਨੂੰ ਅਜੇ ਹੋਰ ਰੋਲ ਨਿਭਾਉਣਾ ਪਏਗਾ। ਇਹ ਏਕਤਾ ਆਪਣੇ ਆਪ ਨਹੀਂ ਹੋਏਗੀ। ਇਹ ਰਲੇਵਾਂ ਵੀ ਜਿਹੜਾ ਹੋ ਗਿਆ, ਉਸ ਤੋਂ ਬਾਅਦ ਵੀ ਫਿਰ ਇਹਨਾਂ ਦੇ ਵਿੱਚ ਤਾਕਤ ਦੇ ਉੱਤੇ ਕੰਟਰੋਲ ਦੀ ਲੜਾਈ ਜਿਹੜੀ ਆ, ਉਹਦੇ 'ਚ ਹੀ ਨਾ ਕਿਤੇ ਇਹ ਆਪਸ ਵਿੱਚ ਉਲਝ ਜਾਣ।